ਪਠਾਨਕੋਟ ਦੇ ਸ਼ਹੀਦ ਮੱਖਣ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਮੱਖਣ ਸਿੰਘ ਸ਼ਹੀਦ ਦਾ ਇੱਕੀਵਾਂ ਸ਼ਰਧਾਂਜਲੀ ਸਮਾਰੋਹ ਮਨਾਇਆ ਗਿਆ। ਇਸ ਮੌਕੇ ਤੇ ਪਠਾਨਕੋਟ ਦੇ ਡੀਸੀ ਹਰਵੀਰ ਸਿੰਘ ਮੁੱਖ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਮਾਸਟਰ ਮੋਹਨ ਲਾਲ ਅਤੇ ਇੰਪਰੂਵਮੈਂਟ ਟਰਸਟ ਪਠਾਨਕੋਟ ਦੇ ਚੇਅਰਮੈਨ ਠਾਕੁਰ ਮੋਹਨ ਸਿੰਘ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਸਮਾਰੋਹ ਦੀ ਸ਼ੁਰੂਆਤ ਸ਼ਹੀਦ ਮੱਖਣ ਸਿੰਘ ਦੀ ਤਸਵੀਰ ਦੇ ਉੱਤੇ ਫੁੱਲ ਚੜਾ ਕੇ ਕੀਤੀ ਗਈ।
ਮੈਂ ਸ਼ੁਕਰੀਆ ਅਦਾ ਕਰਨਾ ਇਹਨਾਂ ਸਕੂਲ ਵਾਲਿਆਂ ਦਾ ਤੇ ਜਿਹੜਾ ਪ੍ਰੋਗਰਾਮ ਜਿਹੜੇ ਕਰਾਉਂਦੇ ਨੇ ਵਿੱਕੀ ਠਾਕੁਰ ਜੀ ਦਾ, ਜਿਹਨਾਂ ਮੈਨੂੰ ਅੱਜ ਕਾਬਲ ਸਮਝਿਆ ਕਿ ਸ਼ਹੀਦੀ ਅ, ਦਿਵਸ ਤੇ ਮੈਨੂੰ ਬੁਲਾਇਆ। ਇਹ ਮੱਖਣ ਸਿੰਘ ਜਿਹੜੇ ਨੇ, ਇਹਨਾਂ ਨੇ ਜੰਮੂ ਕਸ਼ਮੀਰ 'ਚ ਆਪਣੀ ਜਿਹੜੀ ਸ਼ਹਾਦਤ ਦਿੱਤੀ ਹੈ। ਇਹ ਬਹੁਤ ਹੀ ਵੱਡੀ ਵੱਡੀ ਗੱਲ ਹੈ ਪੰਜਾਬ ਦੇ ਵਿੱਚ। ਗੁਰਦਾਸਪੁਰ ਦੀ ਧਰਤੀ ਤੇ ਪਠਾਨਕੋਟ ਦੀ ਧਰਤੀ, ਇਹ ਸੂਰਬੀਰਾਂ ਦੀ ਧਰਤੀ ਹੈ। ਇੱਥੇ ਬਹੁਤ ਹੀ ਜ਼ਿਆਦਾ ਸ਼ਹੀਦ ਜਿਹੜੇ ਹੋਏ ਨੇ। ਇਸੇ ਕਾਰਨ ਜਿਹੜਾ ਅੱਜ ਇਹ ਪ੍ਰੋਗਰਾਮ ਇਹ ਕਰਾ ਰਹੇ ਨੇ ਔਰ ਗੌਰਮੈਂਟ ਨੇ ਇਹਨਾਂ ਦੇ ਨਾਂ ਤੇ ਸਕੂਲ ਜਿਹੜਾ ਰੱਖਿਆ, ਉਹ ਗੌਰਮੈਂਟ ਦਾ ਹੀ ਬਹੁਤ ਧੰਨਵਾਦ। ਨਮਸਕਾਰ।
ਸ਼ਹੀਦ ਮੱਖਣ ਸਿੰਘ ਅ, ਸਿਪਾਹੀ, ਜਿਹੜੇ ਕਿ ਚਾਰ ਸਿੱਖ ਐਲ ਆਈ 'ਚ ਡਿਊਟੀ ਤੇ ਸਨ, ਉਹਨਾਂ ਦੀ ਅੱਜ ਇੱਕੀਵੀਂ ਵਰ੍ਹੇਗੰਢ ਹੈ, ਉਹਨਾਂ ਦੀ ਡੈਥ ਐਨੀਵਰਸਰੀ ਹੈ। ਔਰ ਉਸੇ ਸਿਲਸਿਲੇ 'ਚ ਅਸੀਂ ਜਿਹੜੇ ਸਾਡਾ ਪਠਾਨਕੋਟ ਦਾ ਸਰਕਾਰੀ ਸਕੂਲ, ਜਿਹੜਾ ਕਿ ਉਹਨਾਂ ਦੇ ਨਾਮ ਤੇ ਹੈ, ਉਹਦੇ ਵਿੱਚ ਇੱਕ ਅਸੀਂ ਸ਼ਹੀਦੀ ਸਮਾਗਮ ਆਰਗੇਨਾਈਜ਼ ਕਰਵਾ ਰਹੇ ਹਾਂ, ਜਿਹਦੇ ਵਿੱਚ ਜ਼ਿਲ੍ਹੇ ਦੇ ਸਾਰੇ ਪਤਵੰਤੇ ਸੱਜਣ ਔਰ ਅ, ਸ਼ਹੀਦ ਮੱਖਣ ਸਿੰਘ ਦੀ ਫੈਮਿਲੀ ਦੇ ਮੈਂਬਰ ਸਾਰੇ ਸ਼ਮੂਲੀਅਤ ਕਰ ਰਹੇ ਹਨ। ਔਰ ਇਹਦੇ ਵਿੱਚ ਸਾਰੇ ਸਕੂਲ ਦੇ ਬੱਚੇ ਔਰ ਹੋਰ ਲੋਕ ਆਏ ਹਨ, ਜਿਨ੍ਹਾਂ ਨੂੰ ਅ, ਸ਼ਹੀਦ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈ ਕੇ ਹੋਰ ਅੱਗੇ ਕਿੱਦਾਂ ਜਾ ਸਕਦੇ ਹਨ ਔਰ ਦੇਸ਼ ਲਈ ਕੀ ਕੰਮ ਕਰ ਸਕਦੇ ਹਨ, ਉਹਨਾਂ ਬਾਰੇ ਆਪਣੀ ਗੋਸ਼ਟੀਆਂ ਔਰ ਬਹੁਤ ਸਾਰੇ ਪਲੇਜ਼ ਔਰ ਉਹਦੇ ਨਾਲ ਦੇ ਮਿਲਦੇ ਜੁਲਦੇ ਜਿਹੜੀਆਂ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਹਨ। ਮੈਂ ਇਹ ਇਸ ਬਹੁਤ ਸੋਲਮ ਮੌਕੇ ਤੇ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਂਟ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਜਿਹੜੀ ਨਵੀਂ ਜਨਰੇਸ਼ਨ ਹੈਗੀ ਹੈ, ਉਹ ਸ਼ਹੀਦ ਮੱਖਣ ਸਿੰਘ ਦੀ ਲਾਈਫ ਤੋਂ ਕੁਝ ਸਿੱਖੇਗੀ ਔਰ ਦੇਸ਼ ਲਈ ਚੰਗੇ ਜਜ਼ਬੇ ਨਾਲ ਠੀਕ ਕੰਮ ਕਰੇਗੀ, ਚੰਗੇ ਕੰਮ ਕਰੇਗੀ। Thank you.
शहीदों की चिताओं पर लगेंगे हर बरस मेले। ਤੁਸੀਂ ਯਾਦ ਰੱਖੋ ਕਿ ਸ਼ਹੀਦ ਆਜ਼ਮ ਇਹ ਸਰਦਾਰ ਮੱਖਣ ਸਿੰਘ ਦਾ ਸਕੂਲ ਹੈ, ਉਹਦੇ ਨਾਂ ਤੇ ਸਕੂਲ ਹੈ। ਇਸ ਆਦਮੀ ਨੇ ਆਪਣੀ ਭਰੀ ਜਵਾਨੀ 'ਚ ਇਸ ਦੇਸ਼ ਦੀ ਖਾਤਰ ਆਪਣੀ ਜ਼ਿੰਦਗੀ ਬਲੀਦਾਨ ਕਰਤੀ। ਅੱਜ ਇਸ ਸਕੂਲ ਦੇ ਪ੍ਰਾਂਗਣ 'ਚ ਅਸੀਂ ਖੜ੍ਹੇ ਹਾਂ। ਇਸ ਸਕੂਲ 'ਚ ਮੈਂ ਆਪੇ ਖੁਦ ਵੀ ਪੜ੍ਹਿਆ ਔਰ ਜਦੋਂ ਅਸੀਂ ਇਸ ਸਕੂਲ ਦੇ ਅੰਦਰ ਐਂਟਰ ਕਰਨੇ ਹਾਂ, ਸਾਨੂੰ ਲੱਗਦਾ ਹੈ ਕਿ ਸਾਡੇ ਨਾਸਾਂ ਦੇ ਅੰਦਰ ਇੱਕ ਨਵੀਂ ਜਿਹੀ ਖੁਸ਼ਬੂ ਜਿਹੜੀ ਹੈ ਨਾ ਜੀ ਆ ਗਈ ਹੈ। ਸੋ ਮੈਂ ਸ਼ਹੀਦ ਮੱਖਣ ਸਿੰਘ ਜੀ ਨੂੰ ਸ਼ਰਧਾ ਸੁਮਨ ਅਰਪਿਤ ਕਰਨਾ ਔਰ ਦੇਸ਼ ਦੇ ਸ਼ਹੀਦਾਂ ਦੇ ਉੱਤੇ ਪੂਰਾ ਮਾਣ ਸਨਮਾਨ ਵਿਅਕਤ ਕਰਨਾ ਕਿ ਉਹਨਾਂ ਦੀ ਖਾਤਰ ਹੀ ਦੇਸ਼ ਜਿੰਦਾ ਹੈ। ਭਾਰਤ ਮਾਤਾ ਕੀ ਜੈ।
Live Tej Channel ਦੇ ਲਈ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।